ਇਹ ਹੈਗਾ 99 ਮਾਡਲ ਆ। ਜੋ ਟਾਇਰ ਤਾਂ ਹੈਗੇ 30 35 ਪੈਸੇ।
ਤੇ ਟਾਇਰ? ਠੀਕ ਹੈ ਜੀ। ਇੰਜਨ ਗੇਅਰ ਕਿਵੇਂ ਬਈ?
ਇੰਜਨ ਗੇਅਰ ਤਾਂ ਠੀਕ ਆ, ਜੋ ਕੁਛ ਹੈ ਓਰੀਜਨਲ ਹੀ ਹੈਗਾ ਆਪਾਂ tractor.
ਠੀਕ ਹੈ ਜੀ। ਖੰਡਿਆਇਆ ਨਹੀਂ ਹੋਇਆ ਪਾਵਰ ਹੈ ਨਾ, ਵਧੀਆ ਹੋਇਆ ਹੈ ਨਾ ਬਾਈ ਜੀ?
ਵਧੀਆ ਫਿਟਿੰਗ ਦਾ ਪਾਵਰ ਹੋਇਆ ਵਾ।
ਠੀਕ ਆ ਬਾਈ ਜੀ।
ਮੋਗੇ ਘਾਲੀ ਵਾਲਿਆਂ ਦਾ। ਡਿਮਾਂਡ 3,65,000 ਰੁਪਈਆ।
ਠੀਕ ਹੈ ਜੀ। ਮੌਕੇ ਤੇ ਬਾਈ ਜੀ?
ਮੌਕੇ ਤੇ 3.5 ਦਾ।
ਮੌਕੇ 3.5 ਦਾ ਕਰਦੇ ਹੋਰ ਮਾਨਤਾਨ।
ਹਾਂ ਜੀ। 45,000 ਦਾ ਦੇ ਦੇਂਗੇ।
ਠੀਕ ਹੈ ਬਾਈ ਜੀ। ਕਿੰਨੇ tractor ਨੇ ਬਾਈ ਜੀ ਅੱਜ ਆਪਣੇ ਕੋਲੇ?
tractor ਆਪਣੇ ਕੋਲ ਹੈਗੇ ਹੈਗੇ 8-9।
ਠੀਕ ਹੈ ਬਾਈ ਜੀ।
ਹਾਂਜੀ, ਕੋ ਦੂਜੇ ਬਰਨਾਲੇ ਖੜੇ ਨੇ ਤੇ ਆ ਬਾਕੀ ਜਿਹੜੇ ਇੱਥੇ ਖੜੇ ਨੇ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਮੇਨ ਲੋਕੇਸ਼ਨ ਹੈਗੀ ਬਾਈ ਜੀ?
ਮੇਨ ਲੋਕੇਸ਼ਨ ਬਰਨਾਲਾ ਹੀ ਮੰਨੋ ਬਸ, ਬਰਨਾਲੇ ਦੇ ਨਾਲ 5-4 ਕਿਲੋਮੀਟਰ ਦੇ ਪਿੰਡ ਹੈਗਾ।
ਠੀਕ ਹੈ ਬਾਈ ਜੀ। ਜਿਹੜੇ ਖੜੇ ਨੇ ਬਾਈ ਜੀ ਬਾਹਰ ਇੱਥੋਂ ਕਿਹੜੇ ਕਿਹੜੇ tractor ਨੇ ਬਾਈ ਜੀ?
ਉਹ ਪਾਸੇ ਖੜੇ ਨੇ ਇੱਕ 265 2008 ਮਾਡਲ, ਭੂਮੀ ਪੁੱਤਰ, ਚਾਰੇ ਟਾਇਰ ਨਵੇਂ ਤੇ ਮਗਰਾੜਾਂ ਦੀ ਬੇਮੁਲਮੀ ਚਿਰ ਦੀ ਟੱਚ ਹੋਈ, ਬਾਕੀ ਓਰੀਜਨਲ ਆ ਸਾਰਾ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ। ਇੰਜਨ ਗੇਅਰ ਕਿਵੇਂ?
ਇੰਜਨ ਗੇਅਰ ਦਾ ਨਵਾਂ, ਇੰਜਨ ਗੇਅਰ ਦਾ ਨਵਾਂ, ਬੈਟਰੀ ਨਵੀਂ ਚਲਾ ਕੇ ਦੇਖ ਸਕਦਾ।
ਇੰਜਨ ਗੇਅਰ ਦਾ ਨਵਾਂ ਹੈਗਾ। ਠੀਕ ਹੈ ਜੀ।
ਤੇ ਮਾਡਲ 2008।
ਤੇ ਮਾਡਲ ਹੈਗਾ ਬਾਈ ਜੀ? ਤੇ ਡਿਮਾਂਡ ਜੀ?
ਡਿਮਾਂਡ ਉਹਦਾ ਮੁੱਲ ਤਾਂ ਕਰਦੇ ਆ 2,80,000 ਰੁਪਈਆ, ਮੌਕੇ ਦੇਵਾਂਗੇ ਆਪਾਂ 2,60,000 ਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੂਜਾ?
ਇਹ ਦੂਜਾ ਹੈਗਾ 2002 ਸਰਪੰਚ ਮਾਡਲ 265, ਟਾਇਰ ਉਹਦੇ ਵੀ 80-85 ਪੈਸੇ ਆ ਤੇ ਸ਼ੋਅ ਦੇ ਉੱਤੋਂ ਥੋੜ੍ਹੀ ਜਿਹੀ ਟੱਚਿੰਗ ਹੋਈ ਹੈ, ਬਾਕੀ ਥੱਲੇ ਓਰੀਜਨਲ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਦਾ ਉਹ ਵੀ ਚੰਗਾ, ਕੋਈ ਗੇਅਰ ਦੀ ਆਵਾਜ਼ ਬੂਝ ਨਹੀਂ।
ਠੀਕ ਹੈ ਜੀ।
ਰੇਟ ਆਪਾਂ ਕਰਦੇ ਆਂਗੇ 2,55,000 ਰੁਪਈਆ, ਮੌਕੇ ਤੇ 2,40,000 ਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਹੋਰ?
ਇੱਕ ਹੈਗਾ ਆਪਣੇ ਕੋਲ ਪਾਵਰ ਟਰੈਕ 2005 ਮਾਡਲ 445 ਨੀਲੇ ਰੰਗ ਵਾਲਾ, ਟਾਇਰ ਚਾਰੇ ਜਮਾਂ ਨਵੇਂ ਆ ਜੇਕੇ ਦੇ ਤੇ ਇੰਜਨ ਗੇਅਰ ਦਾ ਰੇਟ ਠੀਕ ਹੈਗਾ, ਡਬਲ ਕਲੱਚ ਤੇ ਡਬਲ ਪੀਟੀਓ ਤੇ ਮਗਰਾੜ ਮੂੜ ਰੈਮ ਰੂਮ ਸਾਰਾ ਕੁਝ ਓਰੀਜਨਲ ਹੈਗਾ।
ਹਾਂਜੀ। ਠੀਕ ਹੈ। ਓਕੇ ਜੀ। ਠੀਕ ਹੈ ਜੀ। ਡਿਮਾਂਡ
ਤੇ ਮਾਡਲ ਹੈਗਾ 2005।
ਤੇ ਡਿਮਾਂਡ ਜੀ? ਡਿਮਾਂਡ?
ਡਿਮਾਂਡ ਉਹਦਾ ਆਪਾਂ ਕਰਦੇ ਆਂਗੇ 2,65,000 ਰੁਪਈਆ।
ਠੀਕ ਹੈ ਜੀ।
ਹਾਂਜੀ, ਤੇ ਮੌਕੇ ਤੇ ਦੇ ਦਿਆਂਗੇ ਮੰਨ ਕੇ ਚੱਲੋ ਵੀ 2,45,000 ਦਾ।
ਤੇ ਨੰਬਰ ਬਾਈ ਜੀ 50?
ਪੰਜਾਬ ਨੰਬਰ, ਸਾਰਿਆਂ ਦੇ ਪੰਜਾਬ ਨੰਬਰ ਨੇ।
ਠੀਕ ਹੈ ਬਾਈ ਜੀ। ਚਲੋ ਮਿੱਤਰੋ, ਅੱਜ tractor ਤੋਂ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ। ਛੋਟਾ tractor 911। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਹੈਗਾ?
98 ਮਾਡਲ ਆ,
ਠੀਕ ਹੈ ਜੀ। ਕੰਡੀਸ਼ਨ ਕਿਵੇਂ ਰੂ tractor ਦੀ ਬਾਈ ਜੀ?
DI ਹੋਇਆ ਵਾ, ਘਾਲੀ ਵਾਲਿਆਂ ਦਾ ਪਾਵਰ ਸਟੀਅਰਿੰਗ ਹੋਇਆ ਵਾ, ਚਾਰੇ ਟਾਇਰ ਜਮਾ 95 ਪੈਸੇ,
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਠੀਕ ਹੈ, ਖੰਡਿਆਇਆ ਨਹੀਂ ਹੋਇਆ ਪਾਵਰ ਹੈ ਨਾ, ਵਧੀਆ ਹੋਇਆ ਹੈ ਨਾ ਬਾਈ ਜੀ?
ਵਧੀਆ ਫਿਟਿੰਗ ਦਾ ਪਾਵਰ ਹੋਇਆ ਵਾ ਮੋਗੇ ਘਾਲੀ ਵਾਲਿਆਂ ਦਾ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਤੇ ਮਗਰਲੇ ਟਾਇਰ ਵੀਕੀਟੀ ਦੇ, ਮੂਹਰੇ ਜੇਕੇ ਦੇ,
ਠੀਕ ਹੈ ਜੀ। ਕਿੰਨੇ ਕੁ ਪੈਸੇ ਪਏ ਬਾਈ ਜੀ?
95 ਪੈਸੇ ਟਾਇਰ ਪਏ ਨੇ।
ਠੀਕ ਹੈ, ਨਵੇਂ ਵਾਂਗੂ ਪੈਣਾ ਨਾ ਕਰੀਏ ਬਾਈ।
ਹਾਂ, PB 19 local ਬਰਨਾਲੇ ਦਾ ਨੰਬਰ ਆ।
ਲੈ ਮਿੱਤਰੋ, ਲੋਕਲ ਬਰਨਾਲੇ ਦਾ ਨੰਬਰ ਹੈਗਾ। ਇੰਜਨ ਗੇਅਰ ਕਿਵੇਂ ਬਾਈ ਜੀ?
ਇੰਜਣ ਗੇਅਰ ਦਾ ਪੂਰਾ ਵਧੀਆ ਬਾਈ, ਜਮਾ ਬੰਦਾ ਬਾਹ ਕੇ ਤਸੱਲੀ ਕਰਨੀ, ਆਪਾਂ ਨੂੰ ਕੋਈ ਵਹਿਮ ਨਹੀਂ।
ਠੀਕ ਹੈ ਬਾਈ ਜੀ। ਨਗ ਪੂਰੇ ਮਿਲਣਗੇ ਬਾਈ ਜੀ?
ਮਗਰਾੜ ਪੇਂਟ ਕੀਤੇ ਅਗਲੇ, ਇਹਨਾਂ ਦੇ ਰੰਗ ਘੱਟ ਸੀ, ਅਸੀਂ ਆਪ ਕਰਾਏ ਹੈਗੇ, ਕੋਈ ਗਲੇ ਨਹੀਂ ਸੀ ਕਿਸੇ ਨੂੰ, ਇਕੱਲੇ ਪੇਂਟ ਕਰਾਏ ਨੇ ਨਾਲ ਦੇ ਨਾਲ ਦੇ ਰਹੇ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਨਾਲ ਦੀ ਨੇ ਜੀ ਹਜੇ ਤੱਕ। ਤੇ ਡਿਮਾਂਡ ਰੂ ਬਾਈ ਜੀ ਇਹਦੀ?
ਡਿਮਾਂਡ ਕਰਦੇ ਹਾਂ 3,45,000 ਰੁਪਈਆ।
ਠੀਕ ਹੈ ਜੀ।
ਤੇ
ਠੀਕ ਹੈ ਜੀ। ਤੇ ਅਗਲਾ ਆ ਗਿਆ ਬਾਈ ਜੀ ਨਿਊ ਹਾਲੈਂਡ 3630 TXT model ਵਾਲਾ, ਸਾਦੀ ਕਟਾਈ ਚਾ। ਕੰਡੀਸ਼ਨ tractor ਦੀ ਚੈੱਕ ਕਰ ਸਕਦੇ। ਚੌਕੜਾ ਟਾਇਰ ਦਾ ਜਮਾ ਨਵਾਂ ਹੀ ਹੈ ਨਾ ਬਾਈ ਜੀ?
ਜਮਾ ਨਵਾਂ, ਜਮਾ MRF ਦੇ।
ਠੀਕ ਹੈ। ਲੈ ਮਿੱਤਰੋ, ਚੈੱਕ ਕਰ ਲਓ, ਬੈਕ ਟਾਇਰ ਤੇ ਵੀ ਅਜੇ ਪਲੱਸ ਦਾ ਨਿਸ਼ਾਨ ਪਿਆ ਤੇ ਫਰੰਟ ਵੀ ਬਾਈ ਜੀ MRF।
ਤੇ ਮਾਡਲ ਰਹੂਗਾ ਬਾਈ ਜੀ ਇਹ?
2005।
ਠੀਕ ਆ ਬਾਈ ਜੀ।
ਸਾਰਾ ਓਰੀਜਨਲ ਟਰੈਕਟਰ ਹੈਗਾ।
ਠੀਕ ਆ ਜੀ।
ਆਹ ਸਾਈਡਾਂ ਸੂਡਾਂ ਸਾਰਾ, ਕੱਲੀ ਮਗਰਾੜਾਂ ਦੀ ਕੋਰ ਹੋਈ ਵੀ ਆ ਦੋਨੇ ਪਾਸੇ ਆ ਰਿਮਾਂ ਦੀ, ਬਾਕੀ ਮਗਰਾੜਾਂ ਦਾ ਜੋ ਬਾਡੀ ਦਾ ਸਾਰਾ ਸੀਲਡ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਬਾਈ ਜੀ।
ਇੰਜਨ ਗੇਅਰ ਦਾ ਪੂਰਾ, ਜਿਵੇਂ ਹਾਲੈਂਡ ਦੀ ਆਮ ਆਵਾਜ਼ ਹੁੰਦੀ ਆ, ਇਹਦੀ ਕੋਈ ਆਵਾਜ਼ ਨਹੀਂ ਹੈ।
ਠੀਕ ਹੈ ਜੀ। 2 ਸਪੀਡ ਹੈਗਾ ਨਾ ਬਾਈ ਜੀ?
2 ਸਪੀਡ।
ਤੇ ਸਿਸਟਮ ਵਗੈਰਾ ਨਾਲ ਹੀ ਲਓਗੇ?
ਸਾਰਾ ਕੁਝ ਜੋ ਕੁਛ ਨਾਲ ਹੀ ਆ।
ਠੀਕ ਆ ਬਾਈ ਜੀ। ਨੰਬਰ ਪੰਜਾਬ ਰਹੂਗਾ, 5 ਮਾਡਲ।
ਨੰਬਰ ਪੰਜਾਬ ਦਾ।
ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਡਿਮਾਂਡ 3,65,000 ਰੁਪਈਆ।
ਠੀਕ ਆ ਜੀ। ਮੌਕੇ ਤੇ ਬਾਈ ਜੀ?
ਮੌਕੇ ਤੇ 3.5 ਦਾ।
ਮੌਕੇ 3.5 ਦਾ ਕਰਦੇ ਹੋਰ ਮਾਨਤਾ
ਹਾਂ ਜੀ। 45,000 ਦਾ ਦੇ ਦੇਂਗੇ।
ਠੀਕ ਆ ਬਾਈ ਜੀ। ਤੇ ਅਗਲਾ ਹੈਗਾ ਬਾਈ ਜੀ ਟੌਪ ਮਾਡਲ ਮਹਿੰਦਰਾ 575 ਪਲੱਸ ਵਾਲਾ ਮਾਡਲ ਆ ਬਾਈ ਜੀ, ਭੂਮੀ ਪੁੱਤਰ ਚ।
Top model, power steering.
ਠੀਕ ਆ ਬਾਈ। ਘੰਟੇ ਚੱਲਿਆ ਬਾਈ ਜੀ ਇਹ?
700 ਦੇ ਕਰੀਬ ਚੱਲਿਆ ਹੋਊਗਾ।
ਠੀਕ ਆ ਬਾਈ। ਓਰੀਜਨਲ ਚੱਲਿਆ ਬਾਈ ਜੀ?
ਓਰੀਜਨਲ।
ਠੀਕ ਹੈ ਜੀ। ਤੇ ਟਾਇਰ ਬਾਈ ਨਾਲ ਦੀ ਨੇ ਇਹਦੇ?
ਨਾਲ ਦੇ ਟਾਇਰ।
ਠੀਕ ਹੈ। ਲਓ ਮਿੱਤਰੋ, ਨਾਲ ਦੇ ਟਾਇਰ ਨੇਗੇ, ਪਲੇਟਫਾਰਮ ਦੇਖ ਸਕਦੇ ਹੋ ਬਾਈ ਜੀ। ਤੇ ਵੱਡੀ ਹਾਂਡੀ ਵਾਲਾ ਆ ਗਿਆ ਨਾ ਬਾਈ ਜੀ?
ਹਾਂਜੀ।
ਠੀਕ ਆ ਬਾਈ ਜੀ। ਤੇ ਨੰਬਰ ਪੰਜਾਬ ਆ PB 43।
ਇਹ ਸਮਰਾਲੇ ਦਾ ਨੰਬਰ।
ਫਸਟ ਪਾਰਟੀ ਦੇ ਬਾਈ ਜੀ?
ਫਸਟ ਪਾਰਟੀ ਦਾ।
ਠੀਕ ਆ ਜੀ। ਤੇ ਛਤਰੀ ਵੀ ਇਹਦੇ ਨਾਲ?
ਛਤਰੀ ਹੈਗੀ।
ਠੀਕ ਆ ਜੀ। ਡਿਮਾਂਡ ਰਹੂ ਬਾਈ ਦੀ?
2021 ਮਾਡਲ ਆ।
ਠੀਕ ਆ ਜੀ।
ਮੁੱਲ 5.5 ਲੱਖ ਕਰਦੇ ਆ ਤੇ ਦੇਵਾਂਗੇ 30,000 ਦਾ ਯਾਰ।
ਜੱਸ ਨੂੰ ਜੱਸ ਨੂੰ ਵਾਲੀ ਕਰਦੇ ਜੀ।
25 ਦਾ ਦੇ ਦਿਆਂਗੇ ਯਾਰ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ 445 11।
4511 HMT।
ਠੀਕ ਆ ਜੀ। ਪੁਰਾਣਾ ਖੁੰਡਾ ਨਾ ਬਾਈ ਜੀ?
ਹਾਂ ਜੀ ਹਾਂ।
ਠੀਕ ਆ ਬਾਈ ਜੀ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ?
ਇਹ ਹੈਗਾ 99 ਮਾਡਲ ਆ। ਜੋ ਟਾਇਰ ਤਾਂ ਹੈਗੇ 30-35 ਪੈਸੇ।
ਤੇ ਟਾਇਰ? ਠੀਕ ਆ ਜੀ। ਇੰਜਨ ਗੇਅਰ ਕਿਵੇਂ ਬਈ?
ਇੰਜਨ ਗੇਅਰ ਤਾਂ ਠੀਕ ਆ, ਜੋ ਕੁਛ ਹੈ ਓਰੀਜਨਲ ਹੀ ਹੈਗਾ, ਆਪਾਂ ਟਰੈਕਟਰ ਦੇ ਵਿੱਚ ਕੱਟਿਆ ਸੀ।
ਠੀਕ ਆ ਜੀ।
ਠੀਕ ਆ, ਚਾਹੇ ਚਲਾਵੇ ਚਲੂਵੇ ਦਾ ਵਧੀਆ ਹੈਗਾ।
ਠੀਕ ਆ ਜੀ।
ਜੋ ਓਰੀਜਨਲ ਆ ਸਾਰਾ ਕੁਛ, ਬੰਪਰ ਬੰਪਰ ਛਤਰੀ ਸਿਸਟਮ ਸਾਰਾ ਜੋ ਲੱਗਿਆ ਐ ਨਾਲ ਹੀ, ਆਪਾਂ ਕੁਛ ਨਹੀਂ ਇਹਦਾ ਉਹ।
ਠੀਕ ਹੈ। ਸਪੀਕਰ ਸਪੂਕਰ ਬਾਕੀ ਤੁਸੀਂ ਦੇਖ ਸਕਦੇ ਲੱਗੇ ਹੋਏ ਬਾਈ ਜੀ।
ਹਾਂ ਹਾਂ, ਸਾਰਾ ਕੁਛ ਸਹੀ ਹੈ।
ਠੀਕ ਹੈ ਜੀ। ਇੰਜਨ ਗੇਅਰ ਪੂਰਾ ਓਕੇ ਹੈਗਾ?
ਪੂਰਾ ਵਧੀਆ।
ਠੀਕ ਆ ਜੀ।
ਹੂੰ।
ਤੇ ਸਿੱਧੇ ਐਕਸਲ ਵਾਲਾ ਆ ਗਿਆ ਨਾ ਬਾਈ ਜੀ?
ਸਿੱਧੇ ਵਾਲਾ, ਸਿੱਧੇ ਵਾਲਾ।
ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ 1,35,000 ਰੁਪਈਆ।
ਠੀਕ ਹੈ ਜੀ।
ਤੇ ਮੌਕੇ ਤੇ 1,15,000 ਦਾ ਦੇ ਦੇਂਗੇ। 15,000 ਦਾ।
1,15,000 ਦਾ। ਲਓ ਮਿੱਤਰੋ, 1,15,000 ਦਾ। ਰੰਗ ਪੇਂਟ ਦੀ ਗੱਲਬਾਤ ਕਰੀਏ ਬਈ, ਓਰੀਜਨਲ ਹੀ ਹੈ ਸਾਰਾ?
ਓਰੀਜਨਲ ਸਾਰਾ ਓਰੀਜਨਲ। ਹਾਂ ਹਾਂ।
ਠੀਕ ਆ। ਲਓ ਮਿੱਤਰੋ, ਦੇਖ ਸਕਦੇ ਹੋ ਕੰਡੀਸ਼ਨ ਦਾ। ਬਾਕੀ ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈਗਾ। ਤੇ ਇੱਕ ਉਹ ਖੜਾ 855।
1997 ਮਾਡਲ।
ਠੀਕ ਆ ਬਾਈ ਜੀ। ਲਓ ਮਿੱਤਰੋ, ਤੁਹਾਨੂੰ ਚੈੱਕ ਕਰਵਾ ਦਿੰਦੇ ਹੈਗੇ। 97 ਮਾਡਲ ਹੈਗਾ, ਸਟਾਰਟਿੰਗ ਮਾਡਲ ਆ ਗਿਆ ਨਾ ਬਾਈ ਜੀ 855 ਦਾ?
ਹਾਂ, ਸਟਾਰਟਿੰਗ 96 97 ਚ ਆਏ ਨੇ।
ਠੀਕ ਆ ਬਾਈ ਜੀ। ਬਾਹਰ ਪੰਪ ਵਾਲਾ ਗਾ?
ਬਾਹਰ ਪੰਪ ਕੱਢਿਆ ਵਾ ਇਹਦਾ।
ਠੀਕ ਹੈ, ਕੱਢਿਆ ਹੋਏਗਾ।
ਹਾਂ, ਕੱਢਿਆ ਵਾ, ਊਂ 98 ਚ ਆ ਗਏ ਸੀ। ਇਹ ਬਾਹਰ ਪੰਪ ਕੱਢਿਆ ਵਾ।
ਠੀਕ ਹੈ ਜੀ। ਠੀਕ ਹੈ। ਕੰਮ ਕੁੰਮ ਵਧੀਆ ਕਰਦਾ ਬਾਈ?
ਹਾਂ, ਪੂਰਾ ਵਧੀਆ, ਪੂਰਾ ਵਧੀਆ। ਆਹ ਲਾਲ ਪੱਲੇ ਇਹਨਾਂ ਦੀ ਟੱਚਿੰਗ ਹੋਈ ਵੀ ਆ।
ਠੀਕ ਹੈ ਜੀ। ਤੇ
ਮੂਹਰਲੇ ਟਾਇਰ ਤਾਂ 95 ਪੈਸੇ ਪਏ ਨੇ, ਮਗਰਲੇ ਪਏ ਨੇ 80 ਪੈਸੇ ਟਾਇਰ।
ਠੀਕ ਹੈ ਜੀ। ਮਤਲਬ ਮਾਰਕਾ ਜਿਹਾ ਵੀ ਪਿਆ ਹੈ ਨਾ ਬਈ ਆ ਬਣੀਆਂ ਹੀ ਆ।
ਹਾਂ, ਹੈਗਾ ਹੈਗਾ।
ਠੀਕ ਆ ਬਾਈ ਜੀ।
ਮਡਗਾੜ ਨਵੇਂ ਲੱਗੇ ਵੇ ਆ।
ਠੀਕ ਹੈ ਜੀ। ਮਡਗਾੜ ਬਾਈ ਜੀ ਤੁਸੀਂ ਦੇਖ ਸਕਦੇ ਹੋ ਕਿ ਬਾਈ ਕਹਿੰਦਾ ਨਵੇਂ ਲੱਗੇ ਹੋਏ ਹੈਗੇ।
ਹਾਂ, ਪੇਂਟ ਹੋਏ ਵੇ ਨੇ, ਵਧੀਆ ਮਗਰਾੜ ਲੱਗੇ ਵੇ ਨੇ, ਕੋਈ ਐਂ ਨਹੀਂ ਬਿਲਡਿੰਗ ਸ਼ਿਲਡਿੰਗ ਕਰਕੇ ਨਵੇਂ ਲੈ ਕੇ ਲਾਏ ਵੇ ਨੇ।
ਠੀਕ ਹੈ ਬਾਈ ਜੀ। ਵਧੀਆ ਲੱਗੇ ਹੋਏ ਨੇ ਨਾ ਬਾਈ?
ਬਾਡੀ ਲੈਣ ਦਾ ਰਹਿਣਾ ਇਕੱਲਾ ਜਿਹੜਾ ਪੰਪ ਬਾਹਰ ਕਰਿਆ ਇਹ ਤੇ ਮਾੜਾ ਜਿਹਾ ਮਾਰਿਆ ਵਾ, ਬਾਕੀ ਰੀਜਨਲ ਆ।
ਠੀਕ ਹੈ ਜੀ, ਨਵੇਂ। ਠੀਕ ਹੈ ਬਾਈ ਜੀ।
ਲਾਲ ਪੱਲੇ ਹੋਏ।
ਲਾਲ ਪੱਲੇ ਆਹ ਸਾਰਾ ਓਰੀਜਨਲ ਆ ਨਾ ਬਾਈ ਜੀ?
ਹਾਂ ਹਾਂ, ਸਾਰਾ ਰਿਮਾਂ ਦਾ ਸਾਰਾ ਰੀਜਨਲ ਲੱਗਾ।
ਠੀਕ ਹੈ। ਬਾਜ ਬੂਜ ਪੱਖੋਂ ਬਾਈ ਓਕੇ ਹੈਗਾ?
ਪੂਰਾ ਪੂਰਾ ਵਧੀਆ, ਪੂਰਾ ਵਧੀਆ।
ਠੀਕ ਹੈ ਜੀ। ਤੇ 97 ਮਾਡਲ ਆ, ਤੇ ਇਹਦੀ ਡਿਮਾਂਡ ਬਾਈ ਜੀ?
97। ਇਹਦੀ ਡਿਮਾਂਡ ਕਰਦੇ 2,10,000 ਰੁਪਈਆ।
ਠੀਕ ਹੈ ਜੀ। ਮੌਕੇ ਤੇ
ਮੌਕੇ ਦੇ ਦਿਆਂਗੇ 1,90,000 ਦਾ। 90,000 ਦਾ।
1,90,000 ਦਾ। ਠੀਕ ਹੈ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਬਾਈ ਕਹਿੰਦਾ ਇੰਜਨ ਗੇਅਰ ਦਾ ਚੰਗਾ ਹੈਗਾ। ਠੀਕ ਹੈ। ਬਾਕੀ ਬਈ ਆ ਕੇ ਤਸੱਲੀ ਕਰਕੇ ਲੈ ਕੇ ਜਾਓ ਨਾ ਬਾਈ।
ਕੋਈ ਉਹ ਅਗਲੇ ਦੀ ਉਹ ਇੱਛਾ ਗਈ।
ਠੀਕ ਹੈ ਬਾਈ ਜੀ, ਕਿਉਂਕਿ ਚੀਜ਼ ਖਰੀਦਣੀ ਆ ਨਾ।
ਹਾਂ, ਕੋਈ ਗੱਲ ਨਹੀਂ, ਅਗਲਾ ਤਸੱਲੀ ਕਰਕੇ।
ਠੀਕ ਹੈ ਜੀ। ਪੰਜਾਬ ਨੰਬਰ ਆ। ਠੀਕ ਹੈ ਬਾਈ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
98553 18550।
ਠੀਕ ਆ ਬਾਈ ਜੀ। ਤੇ ਆਉਣਾ ਕਿੱਥੇ ਬਾਈ ਜੀ?
ਬਰਨਾਲੇ ਆ ਬਾਈ, ਬਰਨਾਲੇ ਲੋਕਲ ਆ ਕੇ ਬੰਦਾ ਫੋਨ ਕਰ ਲਿਆ, ਆਪਾਂ ਬੰਦੇ ਨਾਲ ਕਨੈਕਟ ਕਰ ਲਾਂਗੇ।
ਠੀਕ ਆ ਬਾਈ ਜੀ।
ਹਾਂਜੀ, ਓਕੇ ਜੀ।
ਠੀਕ ਆ ਬਾਈ ਜੀ ਪ੍ਰਧਾਨ, ਗੱਲ ਕਰਕੇ ਵਧੀਆ ਲੱਗਿਆ। ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।